ਬਾਈ ਨਾਲ ਨਾਰਮਲ ਜਿਹੀ ਆਵਾਜ਼ ਕਰੀ ਵੀ ਆ। ਆਵਾਜ਼ ਦੀ ਕੁਆਲਿਟੀ ਵੀ ਪੂਰੀ ਆ, ਬੇਸ ਦੀ ਵੀ ਫੁੱਲ ਕੁਆਲਿਟੀ। ਸਨੀ ਮਾੜਾ ਫੁੱਲ ਕਰੀ ਬੇਸ, ਦੇਖ ਲਓ ਬਾਈ, ਇੱਕ ਪਰਸੈਂਟ ਵੀ ਨਹੀਂ ਪੜਦੀ ਆ ਫੁੱਲ। ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਹੀਰਾ ਅੱਠ ਸੌ ਪਚਵੰਜਾ ਤੇ। ਤੇ ਬਾਕੀ ਬਾਈ ਅੱਜ ਸਪਰੇਅ ਕਰਾਉਣ ਲੱਗੇ ਇੱਧਰ ਜਿਹੜੇ ਦੋ ਕਿੱਲੇ ਆਪਣੇ ਛੱਬੀ ਤੇ। ਕੱਲ ਮੀਂਹ ਕਰਕੇ ਫਿਰ ਸਾਰਿਆਂ ਦੇ ਮਨ 'ਚ ਡਰ ਰਿਹਾ ਵੀ ਮੀਂਹ ਕੱਲ੍ਹ ਵੀ ਦੱਸਿਆ ਹੋਇਆ, ਅੱਜ ਵੀ ਦੱਸਿਆ ਹੋਇਆ ਤਾਂ ਵੈਸੇ। ਤੇ ਹੁਣ ਦੇਖਿਆ ਮੌਸਮ ਵੀ ਸਾਫ਼ ਆ, ਸਵੇਰ ਦਾ ਧੁੱਪ ਨਿਕਲੀ ਵੀ ਐਨ ਕੈੜੀ ਪੜਦਾ ਪੂਰੀ ਹੋਈ ਪਈ ਆ। ਤੇ ਬਸ ਆਪਣੇ ਤਿੰਨ ਚਾਰ ਘੰਟੇ ਨਿਕਲ ਗਏ ਬਹੁਤ ਆ। ਤੇ ਬਾਕੀ ਅੱਜ ਬੱਦਲਬਾਈ ਉਹ ਦੱਸੀ ਵੀ ਆ ਨੈੱਟ ਪਰ ਹੁਣ ਤਾਂ, ਤਾਂ ਕਰਕੇ ਆਪਾਂ ਨੇ ਝੱਟ ਹੀ ਮਾਰ ਲਈ, ਜਨਰੇਟਰ ਲਾ ਕੇ ਪਾਣੀ ਪਹੁੰਚਾ ਲਿਆ ਉਰੇ, ਲਾਈਟ ਹੈ ਨਹੀਂ ਤੀ। ਬਾਕੀ ਮੀਂਹ ਦਾ ਪਾਣੀ ਤਾਂ ਖੜਾ ਹੀ ਆ, ਆਹ ਟੋਆ ਭਰ ਜਾਂਦਾ ਆਪਣਾ ਉਰੇ ਪਾਣੀ ਨਾਲ, ਇੱਕ ਉਹ ਥੋੜ੍ਹਾ ਜਿਹਾ ਟੋਆ ਉੱਧਰ ਆ। ਬਾਕੀ ਧਾਨਾਂ 'ਚ ਪਾਣੀ ਬਈ ਮੀਂਹ ਦਾ ਵੀ ਖੜਾ ਹੀ ਆ, ਹੁਣ ਮੀਂਹ ਪੈ ਜਾਂਦਾ ਰੋਜ਼। ਤੇ ਹੁਣ ਸਪਰੇਅ ਨੂੰ ਲਾ ਤਾ ਬੰਦਾ ਆਪਾਂ ਨੇ, ਸਵੇਰੇ ਸਵੇਰੇ ਹੀ ਮੋਰਚਾ ਮਾਰ ਲਿਆ ਇਹਨੂੰ। ਕੱਲ੍ਹ ਦਾ ਕਿਹਾ ਪਤਾ ਵੀ ਕਰਦੀ ਸਪਰੇਅ। ਦੂਆ ਰਣਜੀਤ ਕਾਲੇ ਚਾਚੇ ਦੀ ਦਿਹਾੜੀ 'ਤੇ ਚਲੇ ਗਿਆ ਵੀ ਮੀਂਹ ਦੱਸਿਆ ਪਿਆ ਅੱਜ ਕੰਮ ਨਹੀਂ ਚੱਲਣਾ, ਇਹ ਬੰਦਾ ਆਪਣੇ ਕੋਲ ਆ ਗਿਆ ਫਿਰ। ਬਾਕੀ ਦਵਾਈ ਦਵੂਈ ਰਲਾ ਕੇ ਦੇ ਦਿੱਤੀ ਆਪਾਂ ਨੇ। ਜਿਹੜੀ ਬਾਈ ਤਾਕਤ ਦੀ ਸਪਰੇਅ ਕਰੀ ਤੀ ਉਹਨੇ ਰਿਜ਼ਲਟ ਵੀ ਦਿਖਾਇਆ ਆਪਾਂ ਨੂੰ, ਏ ਤੇ ਜ਼ੈਡ ਵਾਲੀ ਨੇ।
ਬਾਕੀ ਹੁਣ ਕੱਖ ਕੁੱਖ ਤਾਂ ਜਿਹੜਾ ਉਹ ਵੀ ਦੇਖ ਲਓ, ਜਿਹੜੇ ਆਪਾਂ ਨੇ ਸਪਰੇਅ ਕਰੀ ਦੀ ਉਹਦਾ। ਬਾਕੀ ਥੋੜ੍ਹਾ ਬਹੁਤਾ ਜਿਹੜਾ ਹੈਗਾ ਤਾਂ ਉਹ ਕਢਵਾ ਵੀ ਦਿੱਤਾ ਤਾਂ ਆਪਾਂ ਨੇ। ਇੱਧਰ ਤਾਂ ਹੈ ਨਹੀਂ, ਇੱਧਰ ਕਿਤੇ ਕਿਤੇ ਹੈਗਾ ਏ, ਇਹ 'ਚ ਵੀ ਕਢਵਾ ਦਿੱਤਾ ਤਾਂ ਵੈਸੇ ਤਾਂ। ਤੇ ਹੁਣ ਇਹਨੂੰ ਸੁੰਡੀ ਪੈਣ ਲੱਗ ਗਈ ਤੇ ਗੋਹ ਵਾਲੀ। ਆਹ ਦੇਖੋ ਸ਼ੁਰੂ ਇਹ ਹੋਈ ਆ ਹਜੇ। ਆਪਾਂ ਨੇ ਹੁਣ ਪਹਿਲਾਂ ਹੀ ਮੋਰਚਾ ਫੇਰ ਸਾਂਭ ਲਿਆ। ਆਹ ਦੇਖੋ ਸੁੱਕੇ ਹੋਏ ਵੀ ਹਜੇ ਉੱਕਣਾ ਨਹੀਂ ਹੈਗੀ, ਸ਼ੁਰੂ ਹੋਇਆ ਹੀ ਆ ਕੰਮ। ਬਾਕੀ ਛਿੱਟਾ ਵੀ ਹੁਣੀ ਨਿਕਲਣ ਲੱਗਿਆ, ਤਾਂ ਕਰਕੇ ਆਪਾਂ ਨੇ ਸਪਰੇਅ ਕਰਾਤੀ ਹੁਣ ਇਹਦੇ ਪਰ। ਤੇ ਜਿਹੜੀ ਦੂਈ ਆ ਬਈ ਉਹ ਇਹਦੇ ਵਿੱਚ ਹੁੰਦੀ ਨਹੀਂ ਹੈਗੀ, ਉਹ ਡੋਡੀ ਡੂਡੀ ਵਾਲੀ, ਉਹ ਆਪਾਂ ਕਰਾਵਾਂਗੇ ਬਾਅਦ ਚੋਂ ਹੀ, ਜਦ ਪੈ ਗਈ ਡੋਡੀ। ਹਜੇ ਕੋਈ ਹੈ ਤਾਂ ਹੈ ਨਹੀਂ ਚਾਂਸ ਡੋਡੀ ਦੇ ਉਰੇ। ਬਾਕੀ ਜੀਰੀ ਛੱਬੀ ਠੀਕ ਹੋ ਗਈ ਆਪਣੀ ਹੁਣ ਉਰੇ। ਤੇ ਆਹ ਸਾਈਡ ਬਈ ਦੇਖ ਲਓ ਬੂਟਿਆਂ ਕਰਕੇ ਇੰਨਾ ਕੁ ਸ਼ੌਰਾ ਇਹ, ਆਪਾਂ ਪੂਲਰ ਖੜੇ ਆ ਉਰੇ ਥੋੜ੍ਹੇ ਜਿਹੇ, ਉਹਦੇ ਕਰਕੇ ਇੰਨੇ ਕੁ 'ਚ ਜੀਰੀ ਵੀ ਦਬ ਗਈ। ਤੇ ਇੱਧਰ ਨਹੀਂ ਹੈਗੀ ਗੋਭ ਵਾਲੀ ਜਮਾ ਵੀ ਸੁੰਡੀ, ਕਿਤੇ ਪੱਤਾ ਸੁੱਕਿਆ ਪਿਆ ਨਹੀਂ ਦਿਖਦਾ, ਨਾ ਕੋਈ ਛਿੱਟਾ ਸੁੱਕਿਆ ਹੋਇਆ। ਤਾਂ ਕਰਕੇ ਆਪਾਂ ਨੇ ਹੁਣ ਟਾਈਮ ਨਾਲ ਸਪਰੇਅ ਕਰਾਤੀ, ਕਿਉਂਕਿ ਜੇ ਜੇ ਮੀਂਹ ਪੈ ਗਿਆ ਫੇਰ ਔਖੀ ਹੋਣੀ ਆਪਾਂ ਨੂੰ। ਮੀਂਹ ਤੇ ਬਾਅਦ ਲੋਟ ਜਿਹਾ ਨਹੀਂ ਆਉਂਦਾ ਕੰਮ, ਕਿਉਂਕਿ ਕੱਲ੍ਹ ਨੂੰ ਵੀ ਮੀਂਹ ਦੱਸਿਆ ਹੋਇਆ ਹੁਣ ਸੱਤ ਸੱਤਰ ਪਰਸੈਂਟ, ਅਤੇ ਪਰਸੋਂ ਨੂੰ ਵੀ, ਚੌਥੇ ਨੂੰ ਵੀ, ਫਿਰ ਸਪਰੇਅ ਲੇਟ ਹੋ ਗਈ, ਫਿਰ ਕੋਈ ਫਾਇਦਾ ਨਹੀਂ ਹੈਗਾ। ਤਾਂ ਕਰਕੇ ਹੁਣ ਆਪਾਂ ਨੇ ਟਾਈਮ ਨਾਲ ਕਰਾਤੀ ਸਪਰੇਅ ਅੱਜ। ਬਸ ਚਾਰ ਪੰਜ ਘੰਟੇ ਵਧੀਆ ਨਿਕਲ ਜਾਣੇ, ਕਿਉਂਕਿ ਧੁੱਪ ਬਹੁਤ ਜ਼ਿਆਦਾ ਕੈੜੀ ਆ, ਇੰਨੀ ਛੇਤੀ ਮੀਂਹ ਆਉਂਦਾ ਵੀ ਨਹੀਂ, ਸ਼ਾਮ ਤੱਕ ਆਊ ਜੇ ਆਇਆ ਵੀ। ਬਾਕੀ ਹੁਣ ਕਰਾਉਂਦੇ ਆ ਜੀ ਸਪਰੇਅ। ਲੋ ਵੀ ਪਹੁੰਚ ਗਏ ਆਪਾਂ ਸਨੀ ਕੋਲ। ਬਾਕੀ ਟਰੈਕਟਰ ਵਾਸਤੇ ਵੀਰ ਦਾ ਫੋਨ ਆਉਂਦੇ ਤੇ ਵੀ ਬਾਈ ਅਸੀਂ ਵੀ ਕਰਵਾਉਣਾ, ਉਹ ਦਿਖਾਇਓ ਕਿਵੇਂ ਦਾ ਟਰੈਕਟਰ ਤਿਆਰ ਹੋਇਆ ਅੱਠ ਸੌ ਪਚਵੰਜਾ। ਬਾਕੀ ਪਹੁੰਚੇ ਹੁਣ ਸਨੀ ਕੋਲ, ਤੇ ਸਨੀ ਵੀ ਚੱਲਿਆ ਤਾਂ। ਬਾਕੀ ਇੱਧਰ ਮਿਲੋ ਸਨੀ ਨੂੰ।
ਲੋ ਜੀ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਕਿਵੇਂ ਆ ਮੁੰਡਿਆ?
ਐ ਨਿਖਰ ਕੇ ਆ ਗਿਆ ਤੈਂ ਦਾੜੀ
ਵਧੀਆ ਜੀ ਵਧੀਆ।
ਨਿਕਲਿਆ ਵਾ ਦੱਸ, ਹੁਣ ਵਿਹਲਾ ਹੋ ਗਿਆ ਟਰੈਕਟਰ ਪਰ ਤੇ ਇੱਕ ਪਰ ਤੇ।
ਦੂੜੀ ਕਟਾ ਕੇ ਵਾਲ ਵੂਲ ਪੂਰੇ
ਦੇਖੀ ਇੱਧਰ
ਨਾ ਨਾ,
ਜੀ ਪੂਰੀ
ਹੋ ਜਾ ਮਾੜਾ ਜਿਹਾ।
ਉਹਦਾ ਰਹਿ ਗਿਆ ਬਸ ਫੋੜ ਦਾ, ਹੁਣ ਫੋੜ ਕਰ ਰਿਹਾ
ਬਾਈ ਪੂਰੀ
ਫੋਰਡ ਦਾ ਕੰਮ ਬਾਈ ਸ਼ੁਰੂ ਕਰਿਆ ਨੇ।
ਤਿਆਰ।
ਬਾਕੀ ਤੁਹਾਨੂੰ ਪਹਿਲਾਂ ਇਹਦੀ ਜਾਣਕਾਰੀ ਦੇ ਦਈਏ। ਹੁਣ ਇਹ ਫੁੱਲ ਕੰਪਲੀਟ ਆ ਨਾ,
ਫੁੱਲ ਬਾਈ ਇੱਕ ਬੈਂਫਰ ਰਹਿੰਦਾ।
ਬੈਂਫਰ ਦਾ ਹੈ ਬਾਈ, ਥੋੜਾ ਬੈਂਫਰ ਕਰਕੇ ਰੋਕਿਆ ਪਿਆ ਟਰੈਕਟਰ, ਨਹੀਂ ਤਾਂ ਦੋ ਦਿਨ ਹੋ ਗਏ ਨਾ ਫੁੱਲ ਹੋਏ ਨੂੰ।
ਘੈਂਟ ਬਣ ਗਿਆ। ਇੱਧਰ ਹੋਈ।
ਹਾਂ, ਫੁੱਲ ਇਹਨੇ ਤਾਂ ਦੋ ਦਿਨ ਹੋ ਗਏ, ਬਾਕੀ ਮਾੜਾ ਮੋਟਾ ਥੋੜਾ ਥੋੜਾ ਕੰਮ ਰਹਿੰਦਾ ਤਾ।
ਮਾੜਾ ਮੋਟਾ ਕੰਮ ਰਹਿੰਦਾ ਤਾਂ। ਹਾਂ, ਬਾਕੀ ਤੁਹਾਨੂੰ ਟਰੈਕਟਰ ਦਿਖਾ ਦਿੰਨੇ ਆ ਬਾਈ। ਟਰੈਕਟਰ ਬਹੁਤ ਸੋਹਣਾ ਤਿਆਰ ਹੋਇਆ, ਅਲੱਗ ਜਿਹਾ ਤਿਆਰ ਕਰਿਆ ਸਾਰਾ ਹੀ, ਟੋਟਲੀ ਅਲੱਗ ਤਿਆਰ ਕਰਿਆ ਇਹ ਵਾਲਾ।
ਹੂੰ, ਘੈਂਟ ਲੱਗਦਾ ਯਾਰ ਹਾਲ
ਬਾਕੀ ਇਹਦੇ 'ਚ ਅਲੱਗ ਬਾਈ ਡਿਜ਼ਾਈਨਿੰਗ ਵੀ ਅਲੱਗ ਪਾਈ ਆ, ਇਹ ਮੁੰਡੇ ਦੀ ਆ ਬਾਈ ਤੇ ਦੀ।
ਆ ਬਾਈ ਦੇ ਵਾ ਫੋਟੋ। ਅੱਛਾ, ਬਾਈ ਦੇ ਮੁੰਡੇ ਦੀ ਹੋਣੀ ਹੈ।
ਹਾਂ, ਤੇ ਪਹਿਲਾਂ ਦੱਸ ਦਈਏ ਬਾਈ, ਆਜੋ ਤੁਹਾਨੂੰ ਦੇ ਦਈਏ ਟਰੈਕਟਰ ਦੀ ਜਾਣਕਾਰੀ।
ਚੱਲ ਵਧੀਆ ਲਾਈ ਆ।
ਤੇ ਬਾਕੀ ਬਾਈ ਇਹਦੀ ਡਿਜ਼ਾਈਨਿੰਗ ਵੀ ਅਲੱਗ ਕਰੀ ਇਹਨੇ ਸਾਰੀ ਸਨੀ ਨੇ। ਤੇ ਜਿਹੜੇ ਆਹ ਏ ਫੱਟੇ ਇਹ ਵੀ ਅਲੱਗ ਬਣਾਏ ਆ, ਜਿਹੜੇ ਆਹ ਕਟਿੰਗ ਆ ਇਹ ਵੀ ਅਲੱਗ ਕਰੀ ਆ ਇਹਨੇ। ਤੇ ਬਾਕੀ ਆਹ ਵੀ ਅਲੱਗ ਚੀਜ਼ਾਂ ਏ, ਸੀਲਿੰਗ ਵੀ ਸਾਰੀ ਅਲੱਗ ਕਰੀ ਆ, ਤੇ ਫਰੇਮ ਕੱਪੜਾ ਕੁੱਪੜਾ ਸਾਰਾ ਬਾਈ ਟੋਟਲੀ ਅਲੱਗ ਸਮਾਨ ਲਾਇਆ ਇਹਨੂੰ, ਟੋਟਲੀ ਅਲੱਗ। ਤੇ ਬਹੁਤ ਸੋਹਣਾ ਤਿਆਰ ਹੋਇਆ ਟਰੈਕਟਰ। ਤੇ ਬਾਕੀ ਤੁਹਾਨੂੰ ਬਕਸੇ ਦੇ ਆਲੇ ਦੁਆਲੇ ਵੀ ਦਿਖਾ ਦਿੰਨੇ ਸਾਰਾ ਸਮਾਨ ਵੀ ਕਿਵੇਂ ਦਾ ਲੱਗਿਆ।
ਪਰ ਆਹ ਜਿਹੜੀ ਪੀਲੀ ਜਿਹੀ ਲਸ਼ਕੌਰ ਜੀ ਪੈਂਦੀ, ਬਹੁਤ ਘੈਂਟ ਲੱਗਦਾ ਹਨਾ।
ਹਾਂ ਹੂੰ
ਹੈਂ ਹਾਂ, ਤੇ ਸਾਈਡਾਂ ਪਰ ਬਾਈ ਆਹ ਗਰਾਰੀਆਂ ਲਾਤੀਆਂ ਨੇ, ਆਹ ਜਾਲੀ ਲਾਈ ਆ ਬਾਈ ਨਵੇਂ ਸਟਾਈਲ 'ਚ।
ਆਹ ਲਾਈਟ ਬਹੁਤ ਪਸੰਦ ਆਈ ਵਿੱਚ ਵਾਲੀ ਜਿਹੜੀ ਉਹ ਆ ਘੱਟ ਆ ਡਿਮ ਜਿਹੀ ਵਾਲੀ।
ਹਾਂ, ਇਹਦੇ ਵਿੱਚ ਵਾਲੀ ਸਾਈਡ ਲਾਈਟ ਲੱਗੀ ਵੀ ਆ ਤਾਂ ਲਿਆ ਦੇ ਫੋਨ ਉਹਦੇ ਮੇਰੇ।
ਹਾਂ ਉਹੀ ਆ ਨਾ, ਡਿਮ ਡਿਮ ਘੈਂਟ ਲੱਗਦੀ ਲੈ ਦੇ।
ਬਾਕੀ ਜਿਹੜੀ ਆਹ ਜਾਲੀ ਲਾਈ ਆ, ਇਹ ਵੀ ਬਾਈ ਅਲੱਗ ਲਾਈ ਆ ਹੁਣ ਐਤਕੀ। ਸਾਰਾ ਕੰਮ ਲੱਗੇ ਕਰਿਆ ਵਾ ਟੋਟਲੀ, ਇਹਦੇ ਪਰ ਅਲੱਗ ਕਰਿਆ ਤਾ ਬਾਈ ਦਾ ਕੰਮ। ਤੇ ਬਾਕੀ ਤੁਹਾਨੂੰ ਆਹ ਚੀਜ਼ ਬਣਾਈ ਵੀ ਇਹਨੇ ਬੈਕ ਵਾਲੀ।
ਤੇ ਬੈਗ ਵਾਲੀ ਜਾਲੀ ਦੇਖ, ਬੈਗ ਵਾਲੀ ਵੀ ਸੋਹਣੀ ਲਾਈ ਆ।
ਹਾਂ, ਬੈਕ ਵਾਲੀ ਵੀ ਜਾਲੀ ਬਾਈ ਆਹ ਵੀ ਚੇਂਜ ਲਾਈ ਵੀ ਆ, ਦੇਖ ਲਓ।
ਔਰ ਸਪੀਕਰ ਆ ਸਨੀ। ਅੱਛਾ
ਤੇ ਜਿਹੜੀ ਆ ਫੋਟੋ ਲਾਈ ਆ, ਇਹ ਵੀ ਬਾਬਾ ਦੀਪ ਸਿੰਘ ਜੀ ਦੀ ਲਾਈ ਵੀ ਆ। ਬਾਕੀ ਪਿੱਛੇ ਦੇ ਵੀ ਜਿਹੜੀ ਡਿਜ਼ਾਈਨਿੰਗ ਕਰੀ ਹੈ, ਇਹ ਵੀ ਸਾਰੀ ਅਲੱਗ ਕਰੀ ਵੀ ਆ ਬਾਈ। ਤੇ ਜਿਹੜੀ ਉੱਪਰਲੀ ਸਾਈਡ ਆ, ਇਹ ਵੀ ਪਹਿਲੀ ਵਾਰੀ ਉਹ ਲਾਇਆ ਇਹ ਚੀਜ਼। ਇਹ ਆਪਣੇ ਵਾਲੇ ਨੂੰ ਵੀ ਇੱਕਣਾ ਦਾ ਕੁਝ ਬਣਾ ਕੇ ਲਾਉਣਾ ਆਪਾਂ ਨੇ, ਠੀਕ ਨੀ?
ਆਪਾਂ ਆਪਣੇ ਵੱਲ ਉੱਚਾ ਕਰਕੇ ਲਾਵਾਂਗੇ ਥੋੜਾ ਜਿਹਾ।
ਹਾਂ, ਥੋੜਾ ਆਪਣੇ ਤਾਂ ਊਂ ਵੀ ਛਤਰੀ ਉੱਚੀ ਵੀ ਆ। ਤੇ ਬਾਕੀ ਆਹ ਸਾਈਡ ਪਰ ਲੁੱਕ ਬਈ ਆਹ ਦਿੱਤੀ ਵੀ ਇਹਨੇ। ਤੇ ਹੁਣ ਟੋਟਲੀ ਹੋਇਆ ਵੀ ਆ ਤਕਰੀਬਨ, ਤੇ ਹਾਂ ਫਰੰਟ ਵਾਲਾ ਕੰਮ ਰਹਿੰਦਾ ਇਹਦਾ। ਬਾਕੀ ਸਨੀ ਰਾਮਗੜੀਆ ਬਾਈ, ਇੰਸਟਾ ਆਈਡੀ ਵੀ ਇਹਦੀ, ਤੁਸੀਂ ਉਹਦੇ ਪਰ ਵੀ ਜਾ ਕੇ ਰੀਲਾਂ ਰੂਲਾਂ ਦੇਖ ਲਿਓ ਟਰੈਕਟਰ ਦੀਆਂ। ਤੇ ਬਾਕੀ ਬਈ ਆਹ ਦੇਖ ਲਓ ਤੁਸੀਂ ਹੁਣ ਦੂਰ ਤੇ ਵੀ ਫਾਈਨਲ ਲੁੱਕ ਵੀ ਕਿਵੇਂ ਦਾ ਟਰੈਕਟਰ ਤਿਆਰ ਹੋਇਆ ਹਨਾ। ਕਮੈਂਟ ਕਰਕੇ ਜਰੂਰ ਮੁੰਡੇ ਦਾ ਹੌਸਲਾ ਅਫਜ਼ਾਈ ਕਰਿਓ ਵੀ ਹਾਂ ਬਾਈ ਕੰਮ ਵਧੀਆ ਏ ਜਾਂ ਕਿਵੇਂ ਆ। ਤੇ ਅੰਦਰਲੀ ਸਾਈਡ ਵੀ ਐਤਕੀ ਲਾਈਟਾਂ ਲੂਟਾਂ ਲਾ ਕੇ ਇਹਨੇ ਅੰਦਰ ਵੀ ਸਾਰੇ ਰੈੱਡ ਕਰਿਆ ਪਿਆ। ਦੂਰ ਤੇ ਵੀ ਬਹੁਤ ਸੋਹਣਾ ਲੱਗਦਾ ਟਰੈਕਟਰ।
ਉਹ ਸੰਨੀ ਸਵਰਾਜ ਹੀ ਤਾਂ ਬਲਦਾ ਮੈਨੂੰ ਲੱਗਦਾ ਮੂਹਰੇ ਵਾਲਾ।
ਕਿਹੜਾ? ਹਾਂ ਬਲਦਾ ਬਾਈ। ਹਾਂ, ਚਾਬੀ ਔਨ ਕਰ।
ਕਰ ਚਾਬੀ ਔਨ ਤਾਂ ਕਰ।
ਨਹੀਂ, ਹਾਂ ਬਲ ਪਿਆ।
ਹਾਂ ਉਹ ਬਲਦਾ
ਲਓ ਬਾਈ, ਇਹ ਨਵੀਂ ਲੁੱਕ 'ਚ ਆਇਆ ਤਾਂ ਜਿਹੜਾ।
ਉਹ ਯਾਰ ਮੈਂ ਤਾਂ ਹੀ ਦੇਖੀ ਜਾਵਾਂ ਵੀ ਸਵਰਾਜ ਇਹਦਾ ਬਲਦਾ ਕਾਹਦੇ ਨੀ ਦਿਖਦਾ ਮੈਨੂੰ।
ਨਹੀਂ, ਨਵੀਂ ਸ਼ੋਅ 'ਚ ਆ ਇਹ।
ਹਾਂ,
ਇਹ ਯਾਰ, ਆਹ ਤਾਂ ਬਹੁਤ ਸੋਹਣਾ ਲਾਈਟ ਆ ਸਨੀ।
ਹਾਂ, ਨਵੀਂ ਸ਼ੋਅ 'ਚ ਆਇਆ ਤਾਂ ਨਾ, ਉਹਨੂੰ ਲੱਗਿਆ ਪਿਆ ਇਹ।
ਬਹੁਤ ਘੈਂਟ ਆ ਨਾ ਲਾਈਟ।
ਕਹਿਣ ਲੱਗਦਾ ਸਵਰਾਜ।
ਆਪਾਂ ਵੀ ਲਵਾਉਂਗੇ ਉਹ,
ਯਾਰ ਮੈਂ ਤਾਂ ਹੀ ਸੋਚੀ ਜਾਵਾਂ ਵੀ ਉਹ ਤੀ ਸੁੱਚ ਕਾਹਦੀ ਲੱਗੀ ਹੋਈ ਆ।
ਹਾਂ, ਲਿਆ ਕੇ ਲਾਉਂਗੇ। ਆਪਣੇ ਉਹ ਲਿਖਿਆ ਪਿਆ, ਆਪਣੇ ਲਾਈਟ ਨਹੀਂ ਬਲਦੀ।
ਆਪਾਂ ਵੀ ਲਵਾ ਹਾਂ ਆਪਾਂ ਲਵਾ ਦੇਣਾ ਹੈਗਾ।
ਆਪਾਂ ਉਹ ਵੀ ਰਹਿ ਗਏ ਥੱਲੇ ਵਾਲਾ ਚੂਹਾ ਜਿਹੜਾ ਲਾਇਆ ਏ,
ਹਾਂ, ਉਹ ਵੀ ਬਾਲਦੇ,
ਉਹ ਵੀ ਲਾ ਯਾਰ।
ਉਹ ਵੀ ਬਾਲਦਾ ਯਾਰ, ਭੁੱਲ ਗਿਆ ਤਾਂ ਤੁਸੀਂ।
ਉਹ ਬਾਲਨੇ ਰਹਿ ਗਏ ਬਾਈ। ਥੱਲੇ ਜਿਹੜੀ ਲਾਈਟ ਦੀ ਬਹੁਤ ਡਿਮਾਂਡ ਆ, ਆਹ ਦੇਖੋ।
ਹਾਂ ਸਨੀ ਇਹ ਬਦਲਦੀ ਯਾਰ ਆਪਾਂ।
ਪਰ ਬਲਿੰਕਰ ਕਰਦਾ ਬਹੁਤ ਘੈਂਟ ਲੱਗਦਾ ਮੈਨੂੰ ਤਾਂ,
ਰੰਗ ਨਹੀਂ ਆਇਆ, ਚਿੜ ਚਿੜ ਜੀ ਹੋਈ ਜਾਂਦੀ ਆ ਮਾੜੀ ਜੀ।
ਬਹੁਤ ਜ਼ਬਰਦਸਤ। ਹੁਣ ਦੇਖ ਮੂਰੇ ਵੀ ਉੱਦੀ ਕਰਦਾ ਜਿਵੇਂ ਨਾ ਇੱਕ ਥਾਰ ਜੀ ਕਰੀ ਹੁੰਦੀ ਚੀਜ਼।
ਉਹ ਬਾਈ ਕਿਆ ਕਹਿੰਦਾ ਨਾ, ਕਹਿੰਦਾ ਸਟੋਕ ਹੀ ਮੁੱਕ ਗਿਆ ਤਾਂ ਇਹ।
ਹੂੰ ਹੋਰ ਬਹੁਤ ਔਖੀ ਲਾਈਟ ਲੈ ਕੇ ਆਏ ਆ।
ਮੰਗਵਾ ਲਏ, ਮੰਗਵਾ ਲਏ ਆਪਾਂ ਨੇ, ਹੋਰ
ਮੈਂ ਦੇਖਿਆ। ਹਾਂ
ਮੰਗਾ ਲਿਓ ਬਾਕੀ ਬਾਈ, ਜੇ ਕਿਸੇ ਨੇ ਲੈਣਾ ਵੀ ਹੋਇਆ, ਬਾਕੀ ਸਨੀ ਨੇ ਮੰਗਾ ਦੇਣੇ ਪੀਸ ਹੁਣ।
ਮੰਗਵਾ ਦੇਣੇ ਹੁਣ। ਹਾਂ,
ਹੁਣ ਇਕੱਠੇ ਉਰੀ ਤੇ ਆਪਣਾ ਲੈ ਜੇ ਕਰਿਓ ਆ ਕੇ, ਕਿਉਂਕਿ ਬਹੁਤ ਦਿੱਕਤ ਆਉਂਦੀ ਹੈ ਬਾਈ, ਬਹੁਤ ਜਣੇ ਪੁੱਛਦੇ ਆ ਇਹਦੇ ਬਾਰੇ।
ਤੇ ਇੱਕ ਸਾਈਡ ਤੋਂ ਤੇ ਇਹਦੇ ਉਰੇ ਲਾਈਟਾਂ ਲਾਉਣੀਆਂ ਯਾਰ ਵਿੱਚ ਉਰੇ ਵਿੱਚ ਇੱਕ ਬੈਂਫਰ ਕਰ ਦੇ।
ਕਿੱਥੇ ਬੈਂਫਰ ਦੇ ਇੱਕ ਇਹਦੇ ਚ ਲਾ ਦੇ, ਇੱਕ ਬੈਂਫਰ ਦੇ ਥੱਲੇ ਵਾਲੀ ਸਾਈਡ ਵੀ ਲਾਉਣੀ ਆ ਲਾਈਟਾਂ, ਵੀ ਥੱਲੇ ਉਰੇ ਮੂਹਰੇ ਚਾਨਣਾ ਪਵੇ, ਮੂਹਰੇ ਚਾਨਣਾ ਪਾਉਣ ਨੂੰ, ਜਿਕਣਾ ਆਪਾਂ ਨੇ ਅੰਦਰ ਨਹੀਂ ਚੇੜੀਆਂ ਵੀ ਆ।
ਬੈਂਫਰ ਦੇ ਬੈਂਫਰ ਦੇ ਥੱਲੇ ਵਾਲੀ ਸਾਈਡ ਤਾਂ ਲੋੜ ਹੀ ਨਹੀਂ। ਥੱਲੇ ਥੱਲੇ ਤਾਂ ਆਪਾਂ ਨੇ ਫੱਟਾ ਲਾ ਦੇਣਾ ਇਹਦੇ ਥੱਲੇ ਵੀ, ਥੱਲੇ ਵਾਲੀ ਸਾਈਡ ਵੀ ਕਰ ਦੇਣੀ ਉਹਦੇ ਉਹਦੇ ਚ ਜਾਲੀ ਲਾ ਕੇ ਨਿਓਨ ਲਾ ਦੇਣੀ।
ਥੱਲੇ ਬੰਦ ਵੀ ਕਰਨੀ। ਹਾਂ ਹਾਂ
ਵੈਸੇ ਜੇ ਬੈਂਫਰ ਬਾਈ ਕਰਾ ਲਵੇ ਬਹੁਤ ਘੈਂਟ ਲੱਗੇ ਬਾਈ ਬੈਂਫਰ।
ਹਾਂ, ਬੈਂਫਰ ਦੀ ਕਸਰ ਰਹਿ ਗਈ ਹੁਣ, ਕਿਉਂਕਿ ਉੱਪਰ ਤੇ ਬਾਈ ਵਧੀਆ ਲੁੱਕ ਆਉਂਦੀ ਆ, ਮੂਹਰੇ ਥੋੜਾ ਜਿਹਾ ਖਾਲੀ ਖਾਲੀ ਦਿਖੀ ਜਾਂਦਾ ਹੈ। ਆਹ ਦੇਖੋ, ਇੱਕ ਜਾਲੀ ਵੀ ਖਾਲੀ ਦਿਖਦੀ ਆ, ਮੂਹਰੇ ਬੈਂਫਰ ਵੀ ਸੁੰਨਾ ਆ।
ਇੱਕ ਬਸ ਇਹ ਹੋ ਜਾਣਾ ਬੈਂਫਰ ਹੋ ਜੇ ਨਾ ਇੱਕ ਇਹਨਾਂ ਦੇ ਵਾਲੇ ਲਾ ਦੇ, ਚਿੱਟੀ ਲਾਈਟ ਜਾਂਦੇ, ਲਾਲ ਲਾਈਟ ਘੁੰਮਦੇ ਹੋਰਨਾਂ ਦੇ ਵਾਲੇ ਹਨਾ।
ਹੋਰਨਾਂ ਦੇ ਉੱਪਰ ਲਾਈਟਾਂ। ਹਾਂ, ਇਹ ਰਹਿ ਜਾਣਾ ਕੰਮ ਤੇਰਾ।
ਹੂੰ, ਬਾਕੀ ਦਾ ਟਰੈਕਟਰ ਸਿਰਾ ਲੱਗ ਗਿਆ ਹੁਣ।
ਬਾਕੀ ਹਾਂ, ਟਰੈਕਟਰ ਦਾ ਬਾਈ ਕਿਹੜੇ?
ਮੈਨੂੰ ਆਹ ਚੀਜ਼ ਇਹ ਬਹੁਤ ਸੋਹਣੀ ਲੱਗੀ ਯਾਰ, ਬਹੁਤ ਘੈਂਟ ਲੱਗਦੀ ਯਾਰ।
ਰਾਜਨ ਇਹਦੇ ਵਾਲੇ ਉਹ ਯਾਰ ਇਹ ਬਣਦਾ ਵੀ ਆ,
ਹੈ
ਹਾਂ, ਬਣ ਵੀ ਜਾਂਦਾ, ਬਣ ਵੀ ਜਾਂਦਾ, ਜਿਕਣ ਆਪਾਂ ਨੇ ਉਹ ਬਣਾਈ ਤੀ ਨਾ ਲਾਈਟਾਂ ਦੇ ਵਿੱਚ।
ਜੇ ਬਣਵਾਉਣਾ ਹੋਵੇ ਬਣਦਾ ਵੀ ਆ। ਹਾਂ, ਮੋਰਿੰਡੇ ਬਣਾਉਂਦਾ ਮੁੰਡਾ ਯਾਰ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਆਪਣੇ ਵਾਲਾ ਜਿਹੜਾ ਦੂਆ ਟਰੈਕਟਰ ਆ, ਉਹਨੂੰ ਵੀ ਯਾਰ ਪੁੱਛ ਮੁੰਡੇ ਨੂੰ, ਕਰਤਾ ਤਿਆਰ ਕਿ ਨਹੀਂ ਡੈਮੋ?
ਕਿਹੜੇ ਨੂੰ ਡੈਮੋ?
ਹਾਂ,
ਉਹ ਯਾਰ ਉਹ ਤੇਰਾ ਫੋਟੋਆਂ ਮੰਗਦਾ ਤਾ ਟਰੈਕਟਰ ਦੀਆਂ, ਮੈਂ ਵੀ ਭੁੱਲ ਗਿਆ।
ਉਹ ਯਾਰ ਉਹਨੂੰ ਮੈਂ ਕਿਹਾ ਤਾਂ ਹੈਗਾ, ਮੈਂ ਕਿਹਾ ਯਾਰ ਇੰਸਟਾ ਪਰ ਜਾ, ਸਾਰਾ ਕੁਝ ਪਿਆ ਉੱਥੇ, ਧਿਆਨ ਨਾਲ ਆਪਣੇ ਦੇਖ ਕੇ ਜਿਹੜੇ ਹਿਸਾਬ ਨਾਲ ਵੀਡੀਓ ਲੈ ਲੈ ਚ ਫੋਟੋਆਂ।
ਅੱਜ ਵੀ ਆਇਆ ਤਾਂ ਉਹ। ਉਹ ਯਾਰ ਉਹ ਕਹਿੰਦਾ ਮੈਨੂੰ ਉਹ ਕਹਿੰਦਾ ਮੈਨੂੰ ਚਾਰੇ ਸਾਈਡਾਂ ਦੀਆਂ ਫੋਟੋਆਂ ਭੇਜ ਉਹਦੀਆਂ ਖੜੇ ਦੀਆਂ।
ਉਹਦੇ ਟਰੈਕਟਰ ਪਰ ਹੈਗੀਆਂ ਯਾਰ, ਬਲੌਗਾਂ 'ਚ ਵੀ ਆ, ਰੀਲਾਂ 'ਚ ਵੀ ਆ, ਮੈਂ ਉਹਨੂੰ ਦੱਸ ਤਾਂ ਲਿਆ ਯਾਰ। ਮੈਂ ਕਿਹਾ ਹੁਣ ਹਾਂ, ਹੁਣ ਧੋਤਾ ਪਿਆ ਨਹੀਂ ਨਾ ਹੈਗਾ ਟਰੈਕਟਰ ਦਾ ਵੀ, ਨਾਸ ਵੱਜਿਆ ਪਿਆ।
ਉਹਨੂੰ ਚੱਲ ਮੈਂ ਕਹਿ ਦੂੰਗਾ ਵੀ ਕੋਈ ਨੀ।
ਬਾਕੀ ਤੁਸੀਂ ਆਹ ਟਰੈਕਟਰ ਦੇਖ ਲਓ ਬਾਈ, ਇਹ ਤਾਂ ਹੋ ਗਿਆ ਕੰਪਲੀਟ।
ਅੱਜ ਬਾਈ ਉਹ ਵੀ ਸੁਣ ਗਏ।
ਹੁਣ ਆ ਗਈ ਦੂਏ ਦੀ ਵਾਰੀ। ਆ ਜਾ ਮੁੰਡਿਆ, ਉਹਦੇ ਬਾਰੇ ਵੀ ਦੱਸ ਦੇ। ਇਹ ਪਹੁੰਚਿਆ ਪਿਆ ਫੋਰਡ ਛੱਤੀ ਸੌ।
ਇਹ ਆਇਆ ਹੋਇਆ ਕੈੜੀਆਂ ਤੋਂ।
ਤੇਰੇ ਕੋਲ ਜ਼ਿਆਦਾ ਫੋਰਡ ਫੂਡ ਆਉਂਦੇ ਹਨਾ? ਫੋਰਡਾਂ ਨੇ ਜ਼ਿਆਦਾ ਅੱਗੇ ਮੈਂ ਖਿੱਚਿਆ ਪਿਆ।
ਫੋੜ ਜ਼ਿਆਦਾ ਆਉਂਦੇ ਆ, ਪੱਕੀ ਗੱਲ ਆ।
ਫੋਰਡ ਤਿਆਰ ਵੀ ਬਹੁਤ ਕਰਾਉਣ ਲੱਗ ਗਏ ਬਾਈ, ਸੰਭਾਲ ਰੱਖਦੇ ਅਗਲੇ।
ਹਾਂ, ਬੰਦੇ ਹੁਣ ਯਾਰ ਫੋੜ ਵੱਲ ਹੀ ਹੋ ਗਏ ਸਾਰੇ।
ਇਹ ਵੀ ਇਹ ਵੀ ਸਾਰਾ ਪੇਂਟ ਪੂੰਟ ਹੋਇਆ ਵਾ ਬਾਈ, ਬਹੁਤ ਸੋਹਣਾ ਕੰਮ ਹੋਇਆ ਵਾ ਟਰੈਕਟਰ ਪਰ। ਬਾਕੀ ਤੁਸੀਂ ਦੇਖ ਲਓ, ਫੋਰਡ ਪਰ ਵੀ ਪੂਰਾ ਵਧੀਆ ਕੰਮ ਕਰਿਆ ਹੋਇਆ, ਪੇਂਟ ਵੀ ਵਧੀਆ ਕਰਿਆ ਹੋਇਆ ਸਾਰਾ ਟੂਕੇ ਤੇ ਸਿਸਟਮ ਲਾਇਆ ਤੇ ਮੈਂ ਚਾਰ ਬੇਸਾਂ ਹੈ ਪੰਦਰਾਂ।
ਚਾਰ ਵਾਲਾ ਪੰਦਰਾਂ ਇੰਚ, ਉਹਦੇ ਪਾ ਬਾਰਾਂ, ਇਹਦੇ ਪਾ ਪੰਦਰਾਂ, ਇਹਦੇ ਪਾ ਬਾਰਾਂ ਸਪੀਕਰ ਆ ਟੋਟਲ, ਉਹਦੇ ਪਾ ਦਸ ਆ।
ਕਿੰਨੇ ਸਪੀਕਰ? ਸਪੀਕਰ ਉਹਦੇ ਪਰ, ਉਹਦੇ ਪਰ ਦਸ ਆ, ਠੀਕ ਆ।
ਹਾਂ
ਇਹ ਪੰਦਰਾਂ ਇੰਚੀ ਆ ਗਈਆਂ ਬਾਈ। ਬਾਕੀ ਚਲਾ ਕੇ ਵੀ ਤੁਹਾਨੂੰ ਦਿਖਾ ਦਿੰਦੇ ਉਧਰ ਮੰਡੀ 'ਚ ਲਿਜਾ ਕੇ ਥੋੜਾ ਜਿਹਾ ਵੀ ਕਿਵੇਂ ਦਾ ਚੱਲਦਾ। ਉਹ ਬਾਰਾਂ ਵਾਲਾ ਵੀ ਤੁਸੀਂ ਸੁਣਿਆ ਬਈ ਆ, ਉਹ ਵੀ ਤੁਹਾਨੂੰ ਦਿਖਾ ਦਿੰਦੇ ਇੱਕ ਵਾਰੀ ਫੇਰ, ਤੇ ਆ ਵੀ ਚੈੱਕ ਕਰਾ ਦਿੰਦੇ ਆ।
ਹੂੰ।
ਪੇਟੀ ਵੀ ਪੂਰੀ ਸੋਹਣੀ ਬਣੀ ਪਈ ਆ ਜੀ। ਹੁਣ ਇਹਦੇ ਪਾ ਫਰੇਮਾਂ ਦਾ ਕੰਮ ਰਹਿ ਗਿਆ, ਸੀਲਿੰਗ
ਇਹਦੇ ਪਾ ਫਰੇਮਾਂ ਦਾ ਕੰਮ ਆ, ਫਰੇਮਾਂ ਫਿਰ ਡਾਊਨ ਸੀਲਿੰਗ ਨਹੀਂ ਹੈਗੀ। ਬਾਈ ਕਹਿੰਦੇ ਡਾਊਨ ਸੀਲਿੰਗ ਬਈ ਹਰੇ ਰੁੱਕ ਕੇ ਕਰਾਵਾਂਗੇ।
ਆਹੋ ਰੁੱਕ ਕੇ ਕਰਾਉਂਗੇ, ਕਿਉਂਕਿ ਬਕਸੇ ਦਾ ਹੀ ਬਕਸੇ ਦਾ ਸਾਈਜ਼ ਵੀ ਵਾਧੂ ਆ। ਇਹ ਤਾਂ ਠੌਰ ਵਾਸਤੇ ਹੀ ਰੱਖਿਆ ਬਾਈਆਂ ਨੇ, ਤਾਂ ਕਰਕੇ ਬਕਸਾ ਵੀ ਬਾਈ ਖੁੱਲਾ ਡੁੱਲਾ ਬਣਵਾਇਆ। ਫਰੇਮਾਂ ਦਾ ਕੰਮ ਹੈ ਇਹਦਾ, ਫਰੇਮਾਂ ਫਰੂਮਾਂ ਹੁਣ ਲੱਗਣਗੀਆਂ ਤੇ ਪਰ
ਉਹਨੂੰ ਤਾਂ ਲਵਾ ਦੀਆਂ ਮੈਂ ਸਪੋਰਟਾਂ ਥੱਲੇ ਉਹਨੂੰ।
ਕਿਹਨੂੰ ਕਿਹੜੇ ਜਿਕਣਾ ਆਪਾਂ ਲਾਈਆਂ ਵੀਆਂ।
ਹਾਂ, ਉਹਨੂੰ ਲਾ ਤੀ।
ਬਾਕੀ ਬਾਈ ਸਪੋਰਟਾਂ ਬਾਰੇ ਪੁੱਛਦੇ ਹੁੰਦੇ ਆ ਬਾਈ, ਆਹ ਦੇਖ ਲਓ, ਆਹ ਸਪੋਰਟ ਲੱਗਦੀ ਆ।
ਹੁਣ ਇਹ ਹਿੱਲਣ ਤੇ ਹਟ ਗਿਆ
ਇਹ ਹਿੱਲਣ ਤੇ ਹਟ ਕੇ ਜਿੰਨਾ ਮਰਜ਼ੀ ਲੋਡ ਪਈ ਜਾਵੇ, ਨਹੀਂ ਇਹ ਝੂਟਾ ਪਈ ਜਾਂਦਾ ਤਾਂ ਫਿਰ ਵੀ ਬਾਈ, ਕਿਉਂਕਿ ਇਹਦਾ ਹਿੱਸਾ ਗੋਲ ਆ, ਇਹਦਾ ਹਿੱਸਾ ਗੋਲ ਕਰਕੇ ਨਾ ਬਾਈ ਇਹ ਸੈੱਟ ਨਹੀਂ ਪੈਂਦਾ।
ਯਾਰ। ਇਹਦੇ ਇਹਦੇ ਤੇ ਵਧੀਆ ਝੁੱਲਣ ਦਿੰਦਾ ਉਹ,
ਚੌਰ ਸਾਫ ਬਣਾ ਕੇ ਲੱਗੀਆਂ ਵੀ, ਇਹਦੇ ਪਰ ਗੈਪ ਰਹਿੰਦਾ, ਤਾਂ ਕਰਕੇ ਲੋਟ ਜਿਹਾ ਨਹੀਂ ਆਉਂਦਾ। ਹੁਣ ਆਹ ਪ੍ਰੋਪਰ ਕੰਮ ਹੋ ਗਿਆ ਨਾ, ਹੁਣ ਤਾਂ ਹਿੱਲਣ ਦਾ ਨਾਮ ਹੀ ਨਹੀਂ। ਆਪਣੇ ਟਰੈਕਟਰ ਦਾ ਵੀ ਬਥੇਰਾ ਧੱਕਾ ਹੁੰਦਾ, ਪਰ ਇਹ ਆਹ ਮਿਸਤਰੀ ਦੀ ਕਰਾਕਾਰੀ ਆ, ਇਹ ਮਿਸਤਰੀ ਨੇ ਗੁਣ ਕੱਢਿਆ ਤਾਂ ਇਹ ਨਹੀਂ ਲੋਟ ਨਹੀਂ ਆਉਂਦਾ ਤਾਂ ਬਹੁਤ।
ਪਰ ਉਹਦਾ ਯਾਰ ਉਹਦਾ ਫਿਰ ਵੀ ਕੱਚਾ ਕੰਮ ਹੈ ਤਾਂ ਹੈ ਤਾਂ ਵੀ ਯਾਰ ਆਹੀ ਕੰਮ ਆ
ਇਹਨੂੰ ਵੀ ਲਾਉਣੀ ਆ, ਇਹਦਾ ਇਹਦਾ ਲਹਿਦਾ ਜੁਗਾੜ ਆ।
ਇਹਦਾ। ਪਰ ਯਾਰ ਨਾ ਤਾਂ ਥੱਲੇ ਦੇਖ ਕਹੇ ਜਿਹਾ ਕੰਮ ਕੀਤਾ ਹੋਇਆ, ਸਹੀ ਨਹੀਂ ਹੈ, ਸਹੀ ਜਿਹਾ ਕੰਮ ਨਹੀਂ ਲੱਗਿਆ ਮੈਨੂੰ ਹਨਾ।
ਇਹਦੇ ਕਾਬਲੇ ਆਉਂਦੇ ਆ ਮੂਰੇ।
ਹਾਂ, ਇਹਦੇ ਕਾਬਲੇ ਨੇ
ਉਹ ਜੇ ਹੁਣ ਇਹ ਜ਼ਿਆਦਾ ਜ਼ੋਰ ਨਾਲ ਖੱਡੇ 'ਚ ਵੱਢੇ ਨੇ, ਕਾਬਲੇ ਤੋੜਦੇ ਨੇ। ਜਾਂ ਉਹ ਪੱਤੀ ਦੀ ਕਿਨਾਰੀ ਦੇਖ ਕਿੰਨੀ ਕਾ ਆਹ ਕਿਨਾਰੀ ਦੇਖ ਲੈ, ਹੈਗੀ ਆ ਨਾ ਥੋੜੀ ਪੱਤੀ ਮੋਟੀ ਹੋਵੇ ਨਾ, ਮੋਟੀ ਚੌੜੀ ਪੱਤੀ ਹੋਵੇ ਜਿਵੇਂ ਉਹਨੂੰ ਲੱਗੀ ਹੋਈ ਆ, ਐਡੀ ਚੌੜੀ ਪੱਤੀ ਹੋਵੇ।
ਤੋਂ। ਹਾਂ, ਹੈ ਨਹੀਂ ਖਣਾ ਥੋੜਾ ਕੱਚਾ। ਹਾਂ, ਕਿਉਂਕਿ ਮੇਨ ਨਾ ਭਜਾਇਆ ਵਾ, ਟੋਏ ਟੂਏ 'ਚ ਵੱਜਿਆ ਫੇਰ ਟੁੱਟਦਾ, ਉਹ ਤਾਂ ਚੱਲੀ ਜਾਂਦਾ।
ਲੈ ਆ ਦੇਖ ਤਾਂ
ਲੈ ਆਪਣੇ ਵਾਲਾ ਕੰਮ ਆਪਣਾ ਵੀ ਤਾਂ ਐਂ ਹਿੱਲਦਾ ਤਾ ਪਹਿਲਾਂ।
ਆਹ ਹਿੱਲਦਾ ਆਪ ਤੇਰੇ ਵਾਲਾ ਤੇ ਆਪਣੇ ਵਾਲਾ ਵੀ ਐਡੀ ਹਿੱਲਦਾ ਤਾਂ ਇਹ ਵੀ ਹੁਣ ਐਡੀ ਆ, ਜ਼ਿਆਦਾ ਮਗਰਾੜ ਤੋੜੂੰਗਾ ਇਹ।
ਹਾਂ, ਤੇ ਬਾਕੀ ਹੁਣ ਹਾਂ ਠੀਕ ਆ, ਚੱਲ ਹਰਸ਼ ਉੱਧਰ ਲੈ ਚੱਲ, ਨਾਲੇ ਮਾੜਾ ਚਲਾ ਕੇ ਦਿਖਾ ਦਈਏ ਇਹਨੂੰ, ਨਾਲੇ ਇਹਨੂੰ ਵੀ ਮਾੜਾ ਲਿਆ ਇੱਕ ਮਿੰਟ ਸਿਸਟਮ ਚਲਾ ਕੇ ਦਿਖਾ ਦਈਏ ਬਾਈ ਕਿਵੇਂ ਦਾ ਵੱਜਦੇ ਆ ਦੋਨੇ।
ਹਾਂ, ਬਾਕੀ ਦੇਖਦੇ ਆ, ਕਰਕੇ ਦਊਂਗੇ ਪੱਕਾ ਕੰਮ ਐ ਤਾਂ ਬਾਈ ਨੂੰ ਲਾਉਂਗੇ।
ਲਓ ਬਈ ਆ ਫੰਗ ਵੀ ਲਾਏ ਵੇ ਤੇ ਇਹਨੂੰ ਟਰੈਕਟਰ ਨੂੰ ਦੋਨੇ ਸਾਈਡ ਲਾਏ ਵੇ ਆ। ਬਾਕੀ ਤੁਹਾਨੂੰ ਸਿਸਟਮ ਚਲਾ ਕੇ ਦਿਖਾਉਨੇ ਆ ਵੀ ਕਿਵੇਂ ਦਾ ਚੱਲਦਾ ਇਹਦੇ ਪਰ। ਹੁਣ ਫੁੱਲ ਤਿਆਰ ਹੋ ਗਿਆ ਹੁਣ ਟਰੈਕਟਰ ਇਹ। ਆਹ ਲਾਈਟ ਨੇ ਬਾਈ ਧੱਕ ਪਾਈ ਪਈ ਆ ਇਹਦੇ, ਬਹੁਤ ਘੈਂਟ ਚੀਜ਼ ਆ, ਨਾਲੇ ਸਿੰਪਲ ਦਾ ਸਿੰਪਲ। ਲਓ ਕਰੋ ਚੈੱਕ। ਬਾਕੀ ਲਾਈਟਾਂ ਦਾ ਮੂਹਰੇ ਇਕੱਠੇ ਆ ਚਾਨਣਾ। ਬਾਕੀ ਹੁਣ ਸਿਸਟਮ ਤੁਹਾਨੂੰ ਚਲਾ ਕੇ ਦਿਖਾ ਦਿੰਦੇ ਬਾਈ ਇੱਕ ਵਾਰੀ। ਆਹ ਲੈ ਆਂਦਾ ਫੋਰਡ, ਉਹਦਾ ਵੀ ਚਲਾ ਕੇ ਦਿਖਾਉਨੇ ਆ। ਇਹ ਪੰਦਰਾਂ ਇੰਚੀ ਤੇ ਬਾਰਾਂ ਇੰਚੀ ਦਾ ਬਾਈ ਚਾਰ ਚਾਰ ਦਾ ਕਿੰਨਾ ਕੁ ਫਰਕ ਆ, ਉਹ ਵੀ ਤੁਹਾਨੂੰ ਦੱਸਦੇ ਆ। ਬਾ ਖੜਾ ਦੇ, ਇਹਦਾ ਅਲਟਰਨੇਟਰ ਤੇ ਚੇਂਜ ਆ।
ਉਹ ਆ ਖੁੱਲ ਗਈ ਇਹਦੀ। ਉਹ ਯਾਰ ਫੱਟੀ ਦੀ ਰਾਜੂ ਨੇ ਪਿੰਨ ਕੱਢੀ ਤੀ ਇਹਦੀ, ਉਹਦੀ ਫੱਟੀ ਦੀ
ਚਲ ਉਹ ਪਾ ਦਿੰਨੇ, ਉਹ ਤਾਂ ਉਹ ਪਈ ਆ।
ਹੈਗੀ ਆ।
ਹਾਂ ਪਾ ਦਿੰਨੇ ਕੋਈ। ਤੇ ਇਹਦੇ ਪਰ ਅਲਟਰਨੇਟਰ ਚੇਂਜ ਆ
ਇਹਦਾ ਅਲਟਰਨੇਟਰ ਚੇਂਜ ਕਰਾਇਆ ਹੈ।
ਹੁਣੀ ਤੇ।
ਹਾਂ, ਉਹ ਬੰਦੇ ਆਪਣਾ ਹੀ ਲੈ ਕੇ ਆਏ ਤੇ ਟੋਲੂ ਵੀਰੇ ਤੇ ਫਿਟਿੰਗ ਕਰਾਈ ਆ।
ਅੱਛਾ ਠੀਕ ਠੀਕ ਆ। ਤੇ ਉਹ ਕਰ ਇਹਨੂੰ ਆਪਾਂ ਬਾਰਾਂ ਇੰਚੀ ਵੀ ਚਲਾ ਕੇ ਦਿਖਾਉਨੇ, ਪੰਦਰਾਂ ਵੀ, ਕਿੰਨਾ ਕੁ ਫਰਕ ਆ ਬੇਸਾਂ ਦਾ। ਲਾ ਤਾ। ਲੋ ਬਾਈ ਆ ਮਿਊਜ਼ਿਕ ਚੈੱਕ ਕਰੋ, ਦੇਖੋ ਆਪਾਂ ਗਾਣਾ ਨਹੀਂ ਨਾ ਲਾ ਸਕਦੇ, ਸਾਇਲੈਂਟ ਕਰ ਲਾ। ਆਹ ਪੰਦਰਾਂ ਇੰਚੀ ਦੀ ਬੇਸ ਆ ਬਾਈ, ਦੋ ਚਾਰ ਪੰਦਰਾਂ।
ਉਰੇ ਵੱਜਦੀ ਆ ਉਰੇ।
ਹਾਂ ਬੇ ਬਾਈ ਨਾਲ ਨਾਰਮਲ ਜਿਹੀ ਆਵਾਜ਼ ਕਰੀ ਵੀ ਆ। ਆਵਾਜ਼ ਦੀ ਕੁਆਲਿਟੀ ਵੀ ਪੂਰੀ ਆ, ਬੇਸ ਦੀ ਵੀ ਫੁੱਲ ਕੁਆਲਿਟੀ। ਸਨੀ ਮਾੜਾ ਫੁੱਲ ਕਰੀ ਬੇਸ, ਦੇਖ ਲਓ ਬਾਈ, ਇੱਕ ਪਰਸੈਂਟ ਵੀ ਨਹੀਂ ਪੜਦੀ। ਆ ਫੁੱਲ ਲਾ ਲਓ ਕਰੀ, ਬੇਸ ਦੀ ਕੁਆਲਿਟੀ ਚੈੱਕ ਕਰਿਓ ਤੁਸੀਂ ਹੁਣ। ਹੁਣ ਵੱਜੀ। ਇਹ ਤਾਂ ਹੋ ਗਿਆ ਬਾਈ ਪੰਦਰਾਂ ਇੰਚੀ ਚਾਰ ਵਾਲਾ, ਤੇ ਹੁਣ ਸੁਣਾਉਣੇ ਤੁਹਾਨੂੰ ਬਾਰਾਂ ਵਾਲਾ। ਚਲੋ ਕਰਦੇ ਇਹਨੂੰ ਬੰਦ ਮਾੜਾ ਜਿਹਾ ਫਿਰ। ਇਹਦੀ ਵੀ ਕੁਆਲਿਟੀ ਬਹੁਤ ਜ਼ਿਆਦਾ ਸਾਫ਼ ਆ ਬਾਈ। ਇੱਕ ਹੋਰ ਇਹਦੀ ਗਾਰੰਟੀ ਆਪਾਂ ਦਿੰਨੇ ਆ ਵੀ ਜਿਹੜਾ ਫੁੱਲ ਬੇਸ ਚੜ੍ਹ ਦੋ, ਫੁੱਲ ਬੇਸ ਇੱਧਰ ਤੇ ਕਰਨੀ ਆ, ਫੁੱਲ ਫੋਨ ਪਰ ਤੇ ਆਵਾਜ਼ ਚੱਕ ਦੋ। ਆਵਾਜ਼ ਦੀ ਕੁਆਲਿਟੀ ਦੇਖਿਓ ਵੀ ਇੱਕ ਪਰਸੈਂਟ ਵੀ ਜੇ ਪੱਟ ਗਈ ਆਵਾਜ਼ ਤਾਂ ਆਪਣਾ ਸਿਸਟਮ ਉਰੇ ਖੜਾ ਜਿਓ ਬਾਈ ਆ ਕੇ। ਹੋਰ ਦੱਸੋ ਕਿ ਨਹੀਂ ਸਨੀ? ਮੈਂ ਕਿਹਾ ਜੇ
The Bluetooth device is ready to pair.
ਘਰ ਕਨੈਕਟ। ਹੁਣ ਚਾਰ ਦੀ ਸੁਣਾਉਂਦੇ ਆ ਤੁਹਾਨੂੰ। ਇਹੀ ਸ਼ੁਰੂ ਤੇ ਲਾ ਦੀ ਸਨੀ, ਇਹੀ ਮਿਊਜ਼ਿਕ ਹੋਊਗਾ, ਕਿਉਂਕਿ ਆਵਾਜ਼ ਦਾ ਵੀ ਫਰਕ ਪੈ ਜਾਂਦਾ ਬਾਈ ਜੇ ਆਪਾਂ ਹੋਰ ਲਾਉਨੇ ਆ। ਇਹੀ ਮਿਊਜ਼ਿਕ 'ਚ ਤੁਹਾਨੂੰ ਸੁਣਾਉਣੇ ਫਿਰ। ਲਓ ਬਾਈ, ਇਹਦੀ ਚੈੱਕ ਕਰਿਓ ਹੁਣ ਕੁਆਲਿਟੀ। ਫੁੱਲ ਉਹ ਹੈੱਡਲਾਈਟਾਂ ਬੰਦ ਕਰੀ।
ਲਓ ਜੀ ਬਾਈ, ਆਹ ਟਰੇ ਬੰਦ ਕਰ ਦੇ ਇੱਕ ਮਿੰਟ ਡੈਕ ਫਿਰ ਹੁਣ। ਆਹ ਤਾਂ ਬਾਈ ਆਪਣਾ ਸਿਸਟਮ ਜਿਹੜਾ ਤਿਆਰ ਹੋਇਆ, ਬਾਕੀ ਤੁਸੀਂ ਲੁੱਕ ਵੀ ਦੇਖ ਲਈ, ਸਾਰਿਆਂ ਨਾਲੋਂ ਅਲੱਗ ਟਰੈਕਟਰ ਤਿਆਰ ਕਰਿਆ ਇਹ, ਪੂਰੀਆਂ ਰੀਝਾਂ ਲਾਈਆਂ ਮੁੰਡੇ ਨੇ। ਤੇ ਹੈਂ ਸਿਰਾ ਬਣ ਗਈ ਐਨ ਗੱਲਬਾਤ, ਇੰਨੀ ਸੋਚੀ ਨਹੀਂ ਸੀ ਜਿੰਨੀ ਬਣ ਗਈ ਇਹਦੀ, ਕਹਿ ਨਹੀਂ।
ਬਾਕੀ ਸਿਰਾ ਸਿਰਾ ਗੱਲਬਾਤ ਆ ਸਿਰਾ।
ਪਰ ਉਹ ਐਂ ਸੋਚਿਆ ਹੋਇਆ ਤਾਂ ਵੀ ਰੀਝਾਂ ਲਾਉਣੀਆਂ ਬਾਈ, ਟਾਈਮ ਵੀ ਖਾਸਾ ਲੱਗ ਗਿਆ।
ਕਿਉਂਕਿ ਯਾਰ ਬਾਹਰ ਦੇ
ਇਹ ਬਰੀਕੀ ਕੰਮ ਆ ਜੇ ਇਹਨੂੰ ਟਾਈਮ ਲੱਗ ਕੇ ਜ਼ਿਆਦਾ ਤਿਆਰ ਹੁੰਦਾ ਟਰੈਕਟਰ, ਕਹਿ ਨਹੀਂ।
ਬਾਈ ਆਪ ਕਹਿੰਦਾ ਬਾਈ ਬਹੁਤ ਖੁਸ਼ ਆ ਯਾਰ, ਬਾਈ ਬਹੁਤਾ ਜ਼ਿਆਦਾ ਖੁਸ਼ ਆ।
ਹਾਂ ਬਾਈ ਅੱਜ ਬਲੌਗ ਵੀ ਦੇਖ ਲੂੰਗਾ ਚੱਲ ਬਾਈ ਦਾ।
ਹਾਂ
ਬਾਕੀ ਧੰਨਵਾਦ ਬਾਈ ਸਾਡੇ ਪਰ ਇੰਨਾ ਵਿਸ਼ਵਾਸ ਕਰਕੇ ਉਰੇ ਤੱਕ ਭੇਜਣ ਲਈ। ਬਾਕੀ ਜੇ ਤੁਸੀਂ ਵਿਸ਼ਵਾਸ ਕਰਿਆ ਬਾਈ, ਆਹ ਦੇਖ ਲਓ ਤੁਹਾਡੇ ਸਾਹਮਣੇ ਹੀ ਆ ਕੰਮ ਹੋਇਆ ਪਿਆ। ਬਾਕੀ ਜੇ ਕੋਈ ਕਮੀ ਪੇਸ਼ੀ ਆ ਸਾਨੂੰ ਰਾਂਭਾ ਦੇ ਦਿਓ, ਹੋਰ ਦੱਸੋ ਕਿਆ ਕਹਿੰਦੇ, ਕਹਿ ਨਹੀਂ, ਕਿਉਂਕਿ ਆਪਣੀ ਜ਼ਿੰਮੇਵਾਰੀ ਪਰ ਟਰੈਕਟਰ ਆਇਆ ਪਿਆ ਬਾਈ ਇਹ। ਤੇ ਬਾਕੀ ਹੱਛਵੀਰ ਦਾ ਟਾਈਮ ਨਹੀਂ ਲੱਗਿਆ, ਉੱਧਰ ਗਿਆ ਪਿਆ ਉਹ ਥੋੜ੍ਹਾ ਜਿਹਾ, ਨਹੀਂ ਉਹਨੇ ਵੀ ਦੇਖ ਕੇ ਜਾਣਾ ਦਾ ਟਰੈਕਟਰ। ਬਾਕੀ ਹੁਣ ਬੈਂਫਰ ਦੀ ਕਸਰ ਰਹਿ ਗਈ, ਕਿਉਂਕਿ ਮੂਹਰੇ ਤੇ ਖਾਲੀ ਟਰੈਕਟਰ ਦਿਖੀ ਜਾਂਦਾ, ਪਿੱਛੇ ਤੇ ਦੂਰ ਤੇ ਬੈਂਫਰ ਪਰ ਕੋਈ ਲਾਈਟ ਨਹੀਂ ਬਣਦੀ ਗੱਲਬਾਤ ਜੀ।
ਬੈਂਫਰ ਪਰ ਲਾਈਟ ਨਹੀਂ ਨਾ ਹੈਗੀ।
ਮੂਹਰੇ ਤੇ ਚਾਨਣਾ ਪੈਣ ਲੱਗ ਗਿਆ, ਉੱਕਣੀ ਲੁੱਕ ਸੇਮ ਆ ਜਾਣੀ ਸਾਰੀ।
ਬੈਂਫਰ ਨਾਲ ਤਾਂ ਲੈਦਾ ਹੀ ਲੁੱਕ ਲੱਗਣੀ ਇਹਦੀ।
ਤੇ ਬਾਕੀ ਤੁਸੀਂ ਦੇਖ ਲਓ ਬਾਈ ਹੁਣ ਆ ਬੈਕ ਵਾਲੀ ਵੀ ਘੈਂਟ ਲੱਗਦੀ ਆ, ਉਹ ਦੇਖੋ ਇਹ ਬਲਦ
ਹਾਈ ਚੰਮ ਚੜੇਕ ਲੱਗਦੀ ਮੈਨੂੰ ਹੈਨਾ।
<laughs> ਚਮਕ ਚਮਕਿੱਦੜ ਜੀ ਐਨ ਬਣਦੀ ਆ ਰਾਤ ਨੂੰ। ਤੇ ਚਲੋ ਬਾਕੀ ਬਾਈ ਇਹ ਬਲੌਗ ਅੱਜ ਦਾ ਇੰਨਾ ਕੁ ਆ। ਕਿਵੇਂ ਲੱਗਿਆ ਟਰੈਕਟਰ ਬਾਕੀ ਕਮੈਂਟ ਕਰ ਦਿਓ ਬਾਈ ਜ਼ਰੂਰ, ਹੌਸਲਾ ਦਿਓ ਮੁੰਡੇ ਨੂੰ ਹਨਾ ਵੀ ਜੇ ਸੋਹਣਾ ਲੱਗਿਆ। ਬਾਕੀ ਜੇ ਕੋਈ ਕਮੀ ਪੇਸ਼ੀ ਆ ਤਾਂ ਵੀ ਜ਼ਰੂਰ ਦੱਸਿਓ ਬਾਈ। ਤੇ ਬਾਕੀ ਮਿਲਦੇ ਕਿਸੇ ਹੋਰ ਬਲੌਗ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।